ਹੁਸ਼ਿਆਰਪੁਰ ਦੇ ਵਿੱਚ ਇੱਕ ਪਰਵਾਸੀ ਵੱਲੋਂ 5 ਸਾਲ ਦੇ ਬੱਚੇ ਦਾ ਕਤਲ ਕਰ ਦਿੱਤਾ ਗਿਆ ਸੀ ਉਸ ਨੂੰ ਲੈ ਕੇ ਮਾਮਲਾ ਬਹੁਤ ਹੀ ਜ਼ਿਆਦਾ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ ਇਦਾਂ ਹੀ ਮਾਮਲਾ ਰਾਜਪੁਰੇ ਤੋਂ ਸਾਹਮਣੇ ਆਇਆ ਜਿੱਥੇ ਕਿ ਰਾਜਪੁਰਾ ਦੀਆਂ ਔਰਤਾਂ ਦਾ ਵੱਡਾ ਇਕੱਠ ਜੋ ਕਿ ਨਜ਼ਰ ਆ ਰਿਹਾ ਉਹ ਪਰਵਾਸੀਆਂ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਕੈਂਡਲ ਮਾਰਚ ਵੀ ਕੱਢਿਆ ਜਾ ਰਿਹਾ ਹੈ ਪਰਵਾਸੀਆਂ ਨੂੰ ਦੇਸ਼ ਤੋਂ ਬਾਹਰ ਕੱਢਣ ਦੀ ਮੰਗ ਕੀਤੀ ਜਾ ਰਹੀ ਹੈ ਜਸਟਿਸ ਫਾਰ ਜਸਟਿਸ ਫਾਰ ਆ ਰੋਸ ਮਾਸਵਾਸ ਤੇ ਆਇਤੀ ਹਾਂਜੀ ਸਰ ਅਸੀਂ ਬੱਚਾ ਛੋਟਾ ਜਿਹੜਾ 5 ਸਾਲ ਦਾ ਸੀ ਸਿਰਫ ਹਰਵੀਰ ਸਿੰਘ ਉਹਨੂੰ ਨਿਆਦ ਬਣ ਲਈ ਇੱਥੇ ਪਹੁੰਚੇ ਆ ਤਾਂ ਸਾਰੇ ਇਕੱਠੇ ਹੋਏ ਆ ਵੀ ਕੱਲ ਨੂੰ ਕਿਸੇ ਹੋਰ ਮਾਸੂਮ ਨਾਲ ਇਦਾਂ ਨਾ ਕੀਤਾ ਜਾਵੇ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸਜ਼ਾ ਦਿੱਤੀ ਜਾਵੇ ਬਸ ਮੈਂ ਮਾਸੂਮੀਅਤ ਤੇ ਰੋਸ ਮਾਸਵਾਸ ਤੇ ਆਇਤੀ ਹਾਂ ਜੇਕਰ ਮਾਸੂਮਾਂ ਨੂੰ ਲੈਣੇ ਆਪਣੇ ਨਹੀਂ ਕਰਵਾਏ ਇਹ ਸਰ ਜੋ ਆਪਾਂ ਸਾਰਿਆਂ ਨੂੰ ਪਤਾ ਹੈ ਹੁਸ਼ਿਆਰਪੁਰ ਦੇ ਵਿੱਚ ਜੋ 5 ਸਾਲ ਦੇ ਬੱਚੇ ਦੇ ਨਾਲ ਹਾਸਾ ਹੋਇਆ ਆ ਅਸੀਂ ਉਹਦੇ ਰਿਲੇਟਿਡ ਇੱਥੇ ਪਹੁੰਚਿਆ ਅਸੀਂ ਨਹੀਂ ਜਾਣਦੇ ਕੱਲ ਨੂੰ ਸਾਡੇ ਬੱਚੇ ਦੀ ਵਾਰੀ ਹੋਵੇ ਕਿ ਅੱਜ ਇਹ ਹੁਸ਼ਿਆਰਪੁਰ ਤੱਕ ਨਹੀਂ ਇਹ ਜਿੰਨੇ ਵੀ ਪ੍ਰਵਾਸੀ ਨੇ ਸਾਡੇ ਸਭ ਦੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਅਸੀਂ ਪੰਜਾਬੀ ਖੁਦ ਉਹਨਾਂ ਤੋਂ ਕੰਮ ਕਰਵਾਨੇ ਆ ਪਰ ਅਸੀਂ ਚਾਹੁੰਦੇ ਆ ਕਿ ਜੇ ਉਹ ਆਏ ਨੇ ਆਪਣੀ ਰੋਜ਼ੀ ਰੋਟੀ ਦੇ ਲਈ ਇੱਥੇ ਪਹੁੰਚਦੇ ਨੇ ਪਰ ਉਹਨਾਂ ਨਾਲ ਕੋਈ ਨਾ ਕੋਈ ਉਹਨਾਂ ਦੀ ਜਿਹੜੀ ਹੈ ਆਪਣਾ ਆਇਡੈਂਟੀਟੀ ਕਾਰਡ ਵਗੈਰਾ ਜੋ ਵੀ ਆਧਾਰ ਕਾਰਡ ਆ ਜੋ ਵੀ ਪ੍ਰੂਫ ਹੈ ਉਹਨਾਂ ਦੇ ਲੈਣੇ ਚਾਹੀਦੇ ਨੇ ਉਹਨਾਂ ਬਾਰੇ ਕੋਈ ਇਨਕੁਆਰੀ ਹੋਣੀ ਚਾਹੀਦੀ ਹੈ ਤਾਂ ਕਿ ਇਹ ਬੰਦਾ ਸਹੀ ਵੀ ਹੈ ਇਹ ਨਾ ਹੋਵੇ ਜਿੱਦਾਂ ਇਹ ਬੱਚੇ ਦੇ ਨਾਲ ਹੋਇਆ ਕੋਈ ਉਹ ਦੇਖੋ ਜੀ ਸਜ਼ਾ ਕੱਟ ਕੇ ਆਇਆ ਹੋਇਆ ਸੀ 7 ਸਾਲ ਦੀ ਤਾਂ ਵੀ ਉਹ ਪੰਜਾਬ ਦੇ ਵਿੱਚ ਉਹ ਸ਼ਰਿਆਮ ਘੁੰਮਦਾ ਪਿਆ ਸੀ ਇਹ ਚੀਜ਼ ਬਹੁਤ ਗਲਤ ਹੈ ਜੋ ਨੇ ਸਾਡੇ ਬੱਚਿਆਂ ਦੇ ਨਾਲ ਇਹ ਵਾਲਾ ਸਟੱਪ ਕੀਤਾ। ਫਸੀ ਚਾਹੁੰਦੇ ਆ ਕਿ ਦੋਸ਼ੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਉਦਾਂ ਦੀ ਹੀ ਸਜ਼ਾ ਮਿਲੇ ਜਿੱਦਾਂ ਉਹਨੇ ਬੱਚੇ ਨੂੰ ਤੜਫਾਇਆ ਹੈ। ਸੇਮ ਉਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਇਹ ਕਿ ਸਜ਼ਾ ਇਹ ਨਹੀਂ ਕਿ ਉਹ ਚਾਰਦੀਵਾਰੀ ਦੇ ਅੰਦਰ ਹੋਵੇ, ਉਹ ਚਾਰਦੀਵਾਰੀ ਦੇ ਬਾਹਰ ਹੋਣੀ ਚਾਹੀਦੀ ਹੈ ਤਾਂ ਕਿ ਜੇ ਕੱਲ੍ਹ ਕੋਈ ਹੋਰ ਵੀ ਕੰਮ ਇਹ ਕਰਨ ਦੀ ਸੋਚੇ ਤਾਂ ਉਹਦੀ ਰੂਹ ਕੰਬ ਜੇ ਇੱਕ ਵਾਰੀ। ਐਮੀ ਦੀ ਸਜ਼ਾ ਹੋਣੀ ਚਾਹੀਦੀ ਆ। ਕਿਉਂਕਿ ਬਾਕੀ ਦੇਖੋ ਦੇਸ਼ਾਂ ਦੇ ਵਿੱਚ ਵੀ ਹੈ, ਦੁਬਈ ਦੇ ਵਿੱਚ ਵੀ। ਕਿਉਂ ਨਹੀਂ ਹੈ ਕ੍ਰਾਈਮ? ਮਾडम ਤੁਸੀਂ ਇਹ ਰੋਸ਼ਵਾਰ ਕਾਹਦੇ ਕਿਸੇ ਅਲਵਾ ਕਾਹਦੇ ਕਿਉਂ ਕਰਦੇ ਹੋ ਸੁਣਿਆ ਨਹੀਂ ਇਹਨਾਂ ਰੋਸ਼ਵਾਰ ਦੇ ਹੱਥ ਤੁਸੀਂ ਕਰਦੇ ਹੋ ਕਿਸ ਵਜ੍ਹਾ ਨਾਲ ਕਰਦੇ ਕਿਉਂ ਕਰਦੇ ਹੋ ਕੀ ਕਰ ਰਹੇ ਹੋ ਸਾਡਾ ਅੱਜ ਜਿਹੜਾ ਰੋਸ਼ਮਸਾਰਾ ਕੱਢਣ ਦਾ ਸਾਡਾ ਜਿਹੜਾ ਮਤਵ ਹੈ ਉਹ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਮਾਸੂਮ ਨੂੰ ਇੱਕ ਦਰਿੰਦਗੀ ਭਰੀ ਮੌਤ ਦਿੱਤੀ ਗਈ ਮਾਪਿਆਂ ਤੋਂ ਉਹਨਾਂ ਦਾ ਬੱਚਾ ਖੋਇਆ ਗਿਆ ਹਰ ਜੋ ਉਹਦੇ ਨਾਲ ਬੱਚੇ ਦੇ ਨਾਲ ਕੋ ਕਰਮ ਕੀਤਾ ਗਿਆ ਅਸੀਂ ਉਹਦੇ ਵਿੱਚ ਸਾਰੇ ਇਕੱਠੇ ਹੋ ਕੇ ਮੈਨੂੰ ਲੱਗਦਾ ਹੈ ਕਿ ਜਿੰਨਾ ਜਿੰਨਾ ਦੀਆਂ ਜ਼ਮੀਰਾਂ ਜਾਗਦੀਆਂ ਨੇ ਹਜੇ ਉਹ ਵਾਲੇ ਲੋਕ ਸਾਰੇ ਇਕੱਠੇ ਹੋ ਕੇ ਤੇ ਅਸੀਂ ਰੋਸ ਧਰਨਾ ਦੇ ਰਹੇ ਹਾਂ ਕਿਉਂਕਿ ਸਾਨੂੰ ਬੇਸ਼ੱਕ ਉਸ ਬੱਚੇ ਨੇ ਸਾਡੇ ਪੇਟ ਤੋਂ ਜਨਮ ਨਹੀਂ ਸੀ ਲਿਆ ਉਹ ਬੱਚਾ ਸਾਡਾ ਨਹੀਂ ਸੀ ਪਰ ਉਹ ਬੱਚਾ ਕਿਤੇ ਨਾ ਕਿਤੇ ਪੂਰੇ ਪੰਜਾਬ ਦਾ ਸੀ ਜਿੰਨੇ ਵੀ ਲੋਕ ਇੱਥੇ ਆਏ ਨੇ ਇਹ ਬੱਚਾ ਉਹਨਾਂ ਦਾ ਸੀ ਅਸੀਂ ਚਾਹੁੰਦੇ ਅਸੀਂ ਦੁੱਖਦਰ ਸਮਝਦੀਆਂ ਬਿਲਕੁਲ ਅਸੀਂ ਇਹ ਸਾਰਾ ਸਮਝਦੇ ਅਸੀਂ ਚਾਹੁੰਦੇ ਆ ਕਿ ਉਸ ਬੱਚੇ ਨੂੰ ਜਿਹੜਾ ਇਨਸਾਫ ਦਵਾਇਆ ਜਾਏ ਉਹਦੇ ਰੋਸ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਆ। ਕਿ ਇਹ ਕੈਂਡਲ ਮਾਰ ਜਿਹੜਾ ਕਰ ਰਹੇ ਹੋ ਇੱਥੇ ਤੋਂ ਇੱਥੇ ਲੈ ਕੇ ਆ ਕੇ ਤੋਂ ਨਹੀਂ ਅਸ ਤੋਂ ਅੱਗੇ ਵੀ ਅਸੀਂ ਕਰਦੇ ਰਹਾਂਗੇ ਜਿੰਨਾ ਚਿਰ ਬੱਚੇ ਨੂੰ ਨਿਆਂ ਨਹੀਂ ਦਵਾਉਂਦਾ ਕਿਉਂਕਿ ਸਾਨੂੰ ਇਹ ਲੱਗਦਾ ਸਭ ਤੋਂ ਵੱਡੀ ਗੱਲ ਮੈਂ ਇੱਕ ਕਹਿਣਾ ਚਾਹਾਂਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹ ਚੀਜ਼ ਦਰਜ ਹੈ। ਕਹਿੰਦੇ ਨੇ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਪੀ ਜਾਨ ਕਬੀਰ ਸਾਹਿਬ ਦਾ ਇਹ ਸ਼ਲੋਕ ਹੈ। ਜਿੰਨਾ ਚਿਰ ਸਾਡੀਆਂ ਸਾਰਿਆਂ ਦੀਆਂ ਜ਼ਮੀਰਾਂ ਨਹੀਂ ਜਾਗਣਗੀਆਂ ਉਹਨਾਂ ਚਿਰ ਸਾਨੂੰ ਕਿਸੇ ਚੀਜ਼ ਦਾ ਨਿਆਂ ਨਹੀਂ ਮਿਲ ਸਕਦਾ ਅੱਜ ਉਸ ਬੱਚੇ ਦੇ ਨਾਲ ਇਹ ਹਰਕਤ ਹੋਈ ਹੈ ਕੱਲ ਨੂੰ ਇਹ ਸਾਡੇ ਬੱਚਿਆਂ ਦੇ ਨਾਲ ਵੀ ਹੋ ਸਕਦੀ ਹੈ ਇਹਨਾਂ ਵਿੱਚੋਂ ਕਿਸੇ ਵੀ ਬੱਚੇ ਦੇ ਨਾਲ ਹੋ ਸਕਦੀ ਹੈ ਇਹ ਪ੍ਰੋਟੈਸਟ ਕਰਨ ਦਾ ਸਾਡਾ ਮਕਸਦ ਹੀ ਇਹ ਵੇ ਕਿ ਅਸੀਂ ਆਪਣੇ ਬੱਚਿਆਂ ਨੂੰ ਸੇਫ ਰੱਖੀਏ ਕੋਈ ਬਾਹਰ ਦਾ ਬੰਦਾ ਜਿਹਦੇ ਕੋਲ ਕਿਸੇ ਤਰ੍ਹਾਂ ਦੀ ਕੋਈ ਆਈਡੀ ਨਹੀਂ ਉਹਦੀ ਚੈੱਕ ਨਹੀਂ ਕੀਤੀ ਗਈ ਉਹ ਕ੍ਰਿਮੀਨਲ ਰਿਕਾਰਡ ਹੈ ਉਹਦਾ ਬੰਦੇ ਦਾ ਉਹ ਯੂਪੀ ਦੇ ਵਿੱਚੋਂ ਜਾਂ ਬਿਹਾਰ ਦੇ ਵਿੱਚੋਂ ਕੋਈ ਵੀ ਕ੍ਰਿਮੀਨਲ ਰਿਕਾਰਡ ਦੇ ਨਾਲ ਸਾਡੇ ਪੰਜਾਬ ਚ ਐਂਟਰੀ ਕਰ ਸਕਦੇ ਨੇ ਉਹਨਾਂ ਦੇ ਉੱਤੇ ਬੰਦਿਸ਼ ਕਿਉਂ ਨਹੀਂ ਲਾਈ ਗਈ ਜਿਸ ਬੰਦੇ ਦਾ ਪਹਿਲਾਂ ਹੀ ਕੇਸ ਚੱਲਦਾ ਸੀ ਸਜ਼ਾ ਕੱਟ ਕੇ ਆਇਆ ਰੇਪਿਸਟਰ ਤੇ ਉਹਨੇ ਇੱਕ 5 ਸਾਲ ਦੇ ਮਾਸੂਮ ਦੇ ਨਾਲ ਜਦੋਂ ਦਰਿੰਦਗੀ ਕੀਤੀ ਮੈਂ ਅੱਜ 5 ਰਾਤਾਂ ਤੋਂ ਮੈਂ ਸੌ ਨਹੀਂ ਪਾਈ ਕਿਉਂਕਿ ਮੈਨੂੰ ਉਸ ਬੱਚੇ ਲਈ ਬਹੁਤ ਜ਼ਿਆਦਾ ਵਿਰਾਂਗ ਹੈ ਮੇਰੇ ਮਨ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਇਹ ਹਾਦਸਾ ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ ਆਪਾਂ ਬੱਚੇ ਨੂੰ ਉਹਦੀ ਨੂੰ ਆਤਮਾ ਨੂੰ ਸ਼ਾਂਤੀ ਦਿਵਾਉਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ